ਬਾਰਿਸ਼ ਦੇ ਕਾਰਨ ਕੰਮਕਾਰ ਹੋਏ ਠੱਪ, ਹੁਣ ਸਰਕਾਰ ਤੇ ਟਿਕੀ ਹੋਈ ਨਿਗਾਹ, ਕੋਈ ਦੇਵੇ ਮਦਦ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਬੀਤੇ ਕੁਝ ਦਿਨਾਂ ਤੋਂ ਪਹਾੜੀ ਏਰੀਏ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ ਅਤੇ ਕਈ ਥਾਵਾਂ ਤੇ ਬੱਦਲ ਫਟੇ ਸਨ, ਜਿਸ ਦੇ ਕਾਰਨ Punjab ਦੇ ਵਿੱਚ ਵੀ ਹੜ੍ਹ ਆਏ ਹੋਏ ਅਤੇ ਪਹਾੜੀ ਏਰੀਏ ਇਲਾਕਿਆਂ ਦੇ ਵਿੱਚ ਵੀ ਬੁਰਾ ਹਾਲ ਹੈ। ਪਹਾੜੀ ਏਰੀਏ ਦੇ ਵਿੱਚ ਹੋਈ ਲਗਾਤਾਰ ਤਬਾਹੀ ਦੇ ਕਾਰਨ Punjab ਦੇ ਟੈਕਸੀ ਡਰਾਈਵਰ ਅਤੇ ਟੂਰ ਐਂਡ ਟਰੈਵਲ ਵਾਲੇ ਲੋਕੀ ਵੀ ਪ੍ਰਭਾਵਿਤ ਹੋਏ ਨੇ, ਕਿਉਂਕਿ ਉਹਨਾਂ ਦੇ ਕੰਮਕਾਰ ਠੱਪ ਪਏ ਨੇ। ਹੁਣ ਕੋਈ ਵੀ ਸੈਲਾਨੀ ਘੁੰਮਣ ਨਹੀਂ ਜਾ ਰਿਹਾ। ਉਹਨਾਂ ਦੇ ਸਿਰ ਜੋ ਗੱਡੀਆਂ ਉਹਨਾਂ ਵੱਲੋਂ ਲਈਆਂ ਗਈਆਂ, ਉਹਨਾਂ ਦੇ ਕਿਸ਼ਤਾਂ ਆਈਆਂ ਪਈਆਂ ਨੇ ਅਤੇ ਉਹਨਾਂ ਦੇ ਖਰਚੇ ਉਸੇ ਤਰ੍ਹਾਂ ਹੀ ਬਰਕਰਾਰ ਹੋਣ, ਚਾਹੇ ਉਹ ਘਰ ਦੇ ਹੋਣ ਚਾਹੇ ਗੱਡੀਆਂ ਦੇ ਖਰਚੇ ਹੋਣ, ਉਸੇ ਤਰ੍ਹਾਂ ਹੀ ਬਰਕਰਾਰ ਨੇ, ਪਰ ਕੰਮਕਾਰ ਬਿਲਕੁਲ ਠੱਪ ਪਿਆ ਏ। ਉਹਨਾਂ ਵੱਲੋਂ ਹੁਣ ਸਰਕਾਰ ਅੱਗੇ ਫਰਿਆਦ ਕੀਤੀ ਗਈ ਹੈ ਕਿ ਸਰਕਾਰ ਉਹਨਾਂ ਵੱਲ ਧਿਆਨ ਦੇਵੇ ਅਤੇ ਉਹਨਾਂ ਨੂੰ ਕੋਈ ਨਾ ਕੋਈ ਰਿਆਇਤ ਦੇਵੇ ਤਾਂ ਜੋ ਉਹ ਆਪਣਾ ਜਿਹੜਾ ਗੁਜ਼ਾਰਾ ਕਰ ਸਕਣ।
ਅਹ ਜਿਹੜੇ ਆ ਹੜ੍ਹ ਆਏ ਆ ਜੀ, ਮਤਲਬ ਕਿ ਵੀ ਇਹਦੇ ਨਾਲ ਸਾਡੇ ਕੰਮਕਾਰ ਨੂੰ, ਟੈਕਸੀ ਵਾਲਿਆਂ ਦੇ ਕੰਮਕਾਰ ਨੂੰ ਤਾਂ ਬਹੁਤ ਫਰਕ ਪਿਆ ਹੈ ਜੀ। ਸਾਡੇ ਤਾਂ ਦੋ ਦੋ ਮਹੀਨੇ ਹੋ ਗਏ ਗੱਡੀਆਂ ਬਿਲਕੁਲ ਖੜੀਆਂ ਜੀ, ਜੁਲਾਈ ਦੀਆਂ ਗੱਡੀਆਂ ਖੜੀਆਂ। ਪਹਿਲਾਂ ਬਾਹਰਲੀਆਂ ਸਟੇਟਾਂ 'ਚ ਹੜ੍ਹ ਆ ਗਏ ਜੀ, ਹੁਣ ਮਤਲਬ ਕਿ ਵੀ Punjab 'ਚ ਆਏ ਵੇ ਆ ਜੀ, ਕੰਮਕਾਰ ਬਿਲਕੁਲ ਠੱਪ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
Punjab ਸਰਕਾਰ ਕੋਲ ਇਹ ਮੰਗ ਕਰਦੇ ਆ ਵੀ ਦੋ ਦੋ ਮਹੀਨੇ ਹੋ ਗਏ ਗੱਡੀਆਂ ਬਿਲਕੁਲ ਖੜੀਆਂ ਹੈ ਜੀ, ਤੇ ਅਸੀਂ ਇਹ ਕਹਿੰਦੇ ਆ ਵੀ ਘੱਟੋ ਘੱਟ ਵੀ ਸਾਡੇ ਇੱਕ ਤਾਂ ਟੈਕਸ ਜਿਹੜੇ ਆ ਜੀ, ਉਹ ਆਹ ਕੁਆਟਰ ਟੈਕਸ ਮਾਫ ਕੀਤੇ ਜਾਣ ਜੀ। ਇੱਕ ਸਾਡੀਆਂ ਦੋ ਦੋ ਕਿਸ਼ਤਾਂ ਜੇ ਅੱਗੇ ਹੋ ਸਕਦੀਆਂ ਤਾਂ ਸਰਕਾਰ ਨੂੰ ਬੇਨਤੀ ਆ ਵੀ ਕਰਵਾਈਆਂ ਜਾਣ ਜੀ।
ਕੋਈ ਕਿਸੇ ਨੁਮਾਇੰਦੇ ਨੂੰ ਕੋਈ ਆਪਦਾ ਮੰਗ ਪੱਤਰ ਦਿੱਤਾ ਜਾਂ ਕੋਈ ਗੱਲਬਾਤ ਕੀਤੀ ਸਰਕਾਰ?
ਅਹ ਨਹੀਂ, ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਪਹਿਲਾਂ ਤਾਂ ਹਜੇ ਬੇਨਤੀ ਕਰਦੇ ਆ ਜੀ Punjab ਸਰਕਾਰ ਤੱਕ ਵੀ ਸਾਡੀ ਚਲੋ ਇਹ ਹੋ ਜੇ, ਨਹੀਂ ਤਾਂ ਫਿਰ ਅੱਗੇ ਕਰਾਂਗੇ ਜੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਟਰਾਂਸਪੋਰਟਰਾਂ ਦਾ?
ਟਰਾਂਸਪੋਰਟਰਾਂ ਦਾ ਬਾਈ ਜੀ ਨੁਕਸਾਨ ਬਹੁਤ ਹੋ ਰਿਹਾ ਹੈ ਜੀ। ਜਿਵੇਂ ਵੇਖਿਆ ਜਾਵੇ ਹੁਣ ਮਾ- ਮਾਝੇ ਏਰੀਏ 'ਚ ਜੀ ਤਕਰੀਬਨ ਉਹ ਤਾਂ ਵਿਚਾਰੇ ਬਿਲਕੁਲ ਕੰਮਕਾਰ ਤੋਂ ਹੀ ਬਹਿ ਗਏ ਆਪਦੇ ਤੋਂ ਜੀ। ਪਾਣੀ ਆ ਗਿਆ ਆ, ਹਜੇ ਦੋ ਦੋ ਮਹੀਨੇ ਗੱਡੀਆਂ ਖਰਾਬ ਹੋ ਗਈਆਂ ਖੜੀਆਂ ਉਹਨਾਂ ਦੀਆਂ ਪਾਣੀ 'ਚ, ਦੋ ਦੋ ਢਾਈ ਢਾਈ ਮਹੀਨੇ ਉਹ ਕੰਮ ਕਰ ਨਹੀਂ ਸਕਦੇ ਜੀ। ਪਹਿਲਾਂ ਆਪਦੇ ਘਰ-ਬਾਰ ਸਵਾਰਨਗੇ, ਫਿਰ ਉਹ ਮਤਲਬ ਕਿ ਵੀ ਗੱਡੀਆਂ ਨੂੰ ਸਵਾਰਨਗੇ, ਫਿਰ ਉਹ ਰੋਡ ਤੇ ਚੱਲਣਗੀਆਂ ਜੀ। ਬਹੁਤ ਨੁਕਸਾਨ ਆ ਜੀ ਲੋਕਾਂ ਦਾ ਜੀ।
ਹੁਣ ਇਸ ਵਕਤ ਕੀ ਪੋਜੀਸ਼ਨ ਕੰਮ ਦਾ ਵੀ ਕੋਈ ਕੰਮਕਾਰ ਜਾਂਦੇ ਆ ਜਾਂ?
ਇਸ ਇਸ ਕੰਮ ਇਹ ਬਿਲਕੁਲ ਜੀ, ਇਹ- ਇਸ ਵਕਤ ਕੋਈ ਪੋਜੀਸ਼ਨ ਨਹੀਂ ਕੰਮ ਦੀ ਜੀ, ਬਿਲਕੁਲ ਕੰਮ ਜ਼ੀਰੋ ਆ ਜੀ। ਤੇ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ ਆ ਵੀ ਸਾਡੀਆਂ ਜਿਹੜੀਆਂ ਟੈਕਸ ਤੇ ਸਾਡੀਆਂ ਦੋ ਦੋ ਤਿੰਨ ਤਿੰਨ ਕਿਸ਼ਤਾਂ ਜਿਹੜੀਆਂ ਅੱਗੇ ਕੀਤੀਆਂ ਜਾਣ ਜੀ।